ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਤੇ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਬਈ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਦਿੱਲੀ ਵਾਲੇ ਘਰ ਤੇ ਚੋਣ ਕਮਿਸ਼ਨ ਵਾਲੇ ਕੀ ਕਰ ਰਹੇ ਨੇ?
ਹੈਲੋ
ਜੀ।
ਹੈਲੋ।
ਹਾਂਜੀ ਟਹਿਣਾ ਜੀ, ਤੁਸੀਂ ਏਅਰ ਤੇ ਹੋ। ਸਵਰਨ ਸਿੰਘ ਟਹਿਣਾ ਜੀ।
ਹੈਲੋ।
ਹਾਂਜੀ ਹਾਂਜੀ
ਜੀ ਸਿੰਘ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜੀ।
ਓਕੇ, ਮੈਂ ਤੁਹਾਨੂੰ ਇਹ ਪੁੱਛ ਰਿਹਾ ਸਾਂ ਸਵਾਗਤ ਤੋਂ ਬਾਅਦ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਦਿੱਲੀ ਵਾਲੇ ਘਰ ਦੇ ਉੱਤੇ ਚੋਣ ਕਮਿਸ਼ਨ ਨੇ ਕੀ ਕੀਤਾ?
ਦੇਖੋ ਜੀ, ਅੱਜ ਚੋਣ ਕਮਿਸ਼ਨ ਦੇ ਵੱਲੋਂ ਛਾਪਾ ਮਾਰਿਆ ਗਿਆ ਤੇ ਗੱਲ ਇਹ ਜੀ ਕਿ ਜਿਸ ਤਰੀਕੇ ਦੇ ਨਾਲ ਛਾਪਾ ਮਾਰਨ ਤੋਂ ਬਾਅਦ ਸਿਆਸਤ ਗਰਮਾਈ ਆ, ਉਹਦੇ 'ਚ ਪਤਾ ਲੱਗਾ ਵੀ ਜਿਹੜੇ ਚੋਣ ਕਮਿਸ਼ਨ ਦੇ ਵੱਲੋਂ ਛਾਪਾ ਮਾਰਿਆ ਗਿਆ ਉਹ ਅੰਦਰ ਟੀਮ ਜਾ ਨਹੀਂ ਸਕੀ, ਰੋਕ ਲਿਆ ਗਿਆ। ਪਰ ਚੋਣ ਕਮਿਸ਼ਨ ਦੇ ਅਧਿਕਾਰੀਆਂ ਨੇ ਇਹ ਗੱਲ ਕਹੀ ਹੈ ਕਿ ਭਾਈ ਸਾਨੂੰ ਇੱਕ ਐਪ ਦੇ ਰਾਹੀਂ ਭ੍ਰਿਸ਼ਟਾਚਾਰ ਦੀ ਪੈਸੇ ਵੰਡਣ ਦੀ ਜਾਣਕਾਰੀ ਮਿਲੀ ਸੀ, ਅਸੀਂ ਤਾਂ ਆਏ ਹਾਂ। ਭਗਵੰਤ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕੁਝ ਕੁ ਸਮਾਂ ਪਹਿਲਾਂ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸ਼ਰੇਆਮ ਪੈਸੇ ਵੰਡੇ ਜਾ ਰਹੇ ਬੀਜੇਪੀ ਦੇ ਵੱਲੋਂ ਦਿੱਲੀ ਦੀਆਂ ਚੋਣਾਂ ਦੇ ਵਿੱਚ। ਪਰ ਬੀਜੇਪੀ ਨੂੰ ਦਿਸਦਾ ਕੀ ਹੈ, ਕਦੇ ਭਗਵੰਤ ਮਾਨ, ਕਦੇ ਸੌਰਵ ਭਾਰਦਵਾਜ, ਕਦੇ ਇੱਥੇ ਦਿਸਦਾ ਜੀ ਇਹਨਾਂ ਨੂੰ ਕੇਜਰੀਵਾਲ, ਕਦੇ ਮਨੀਸ਼ ਸਿਸੋਦੀਆ, ਕਦੇ ਕੋਈ ਕਦੇ ਕੋਈ। ਇਹਨਾਂ ਨੂੰ ਆਪਣੀ ਹਾਰ ਦਿਸਦੀ ਹੈ, ਜਿਹਦੇ ਕਰਕੇ ਇਹਨਾਂ ਦੇ ਵੱਲੋਂ ਬੁਖਲਾਹਟ ਦੇ ਵਿੱਚ ਇਹ ਕੁਝ ਕੀਤਾ ਜਾ ਰਿਹਾ ਹੈ।
ਹੂੰ ਹੂੰ ਤੇ ਬਾਕੀ ਮਹਾਕੁੰਭ ਦੀਆਂ ਕੀ ਖਬਰਾਂ ਨੇ? ਕਹਿੰਦੇ ਹੁਣ ਅੱਗ ਲੱਗ ਗਈ ਉੱਥੇ।
ਹਾਂ ਬਿਲਕੁਲ ਜੀ, ਅੱਜ ਮਹਾਕੁੰਭ ਦੇ ਵਿੱਚ ਅੱਗ ਲੱਗੀ, ਪਰ ਥੋੜ੍ਹੀ ਜਿਹੀ ਤਸੱਲੀ ਇਸ ਗੱਲ ਦੀ ਹੈ ਕਿ ਉੱਥੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇਸ ਗੱਲ ਦਾ ਦੁੱਖ ਵੀ ਅੱਗ ਲੱਗੀ, ਪਰ ਤਸੱਲੀ ਇਸ ਗੱਲ ਦੀ ਵੀ ਕੋਈ ਜਾਨੀ ਨੁਕਸਾਨ ਹੋਇਆ ਨਹੀਂ, ਬਚ ਗਿਆ। ਪੰਦਰਾਂ ਟੈਂਟਾਂ ਨੂੰ ਉੱਥੇ ਸਭ ਅੱਜ ਅੱਗ ਲੱਗੀ ਆ ਤੇ ਉੱਥੇ ਬੁਝਾਉਣ ਦੇ ਲਈ ਬੜੀ ਮੁਸ਼ੱਕਤ ਕੀਤੀ ਗਈ ਹੈ, ਕਿਉਂਕਿ ਬਰੂਦ ਵਾਂਗੂ ਅੱਗ ਅੱਗੇ ਵਧੀ ਜਾਂਦੀ ਸੀ। ਤੇ ਅਗਲੀ ਮਹੱਤਵਪੂਰਨ ਗੱਲ ਇਹ ਆ ਵੀ ਪਝੱਤਰ ਸੌ ਕਰੋੜ ਰੁਪਏ ਤੋਂ ਵੱਧ ਦਾ ਇਸ ਮਹਾਕੁੰਭ ਵਾਸਤੇ ਬਜਟ ਆ ਜੀ, ਪਝੱਤਰ ਸੌ ਕਰੋੜ ਰੁਪਏ ਤੋਂ ਵੱਧ ਦਾ। ਮਿਸਮੈਨੇਜਮੈਂਟ ਕਈ ਥਾਵਾਂ ਦੇ ਉੱਤੇ ਹੋ ਰਹੀ ਹੈ ਤੇ ਅੱਜ ਦੋ ਤਿੰਨ ਫੈਸਲੇ ਕੀਤੇ ਗਏ ਆ, ਕਿਉਂਕਿ ਕੱਲ੍ਹ ਮੌਤਾਂ ਹੋਈਆਂ ਸੀਗੀਆਂ ਭਗਦੜ ਦੇ ਕਰਕੇ। ਇੱਕ ਇਹਦੇ 'ਚ ਫੈਸਲਾ ਕੀਤਾ ਗਿਆ ਜੀ ਕਿ ਐਗਜ਼ਿਟ ਵੱਖਰਾ ਹੋਊਗਾ ਤੇ ਐਂਟਰੀ ਵੱਖਰੀ ਹੋਊਗੀ, ਜਦਕਿ ਕੱਲ੍ਹ ਤੱਕ ਇਹ ਸੀ ਵੀ ਜਿਹੜੇ ਰਸਤੇ ਥਾਈਂ ਆਉਣਾ ਉਸੇ ਰਸਤੇ ਥਾਈਂ ਜਾਣਾ। ਦੂਜਾ ਇਹ ਜੀ ਕਿ ਵੀਵੀਆਈਪੀ ਪਾਸ ਸਾਰੇ ਹੁਣ ਰੱਦ ਕਰ ਦਿੱਤੇ ਗਏ ਆ, ਕਿਉਂਕਿ ਜਦੋਂ ਕਿਸੇ ਵੀਵੀਆਈਪੀ ਨੇ ਆਉਣਾ ਹੁੰਦਾ ਉਦੋਂ ਫਿਰ ਸਭ ਨੂੰ ਕਿਹਾ ਜਾਂਦਾ ਪਾਸੇ ਹਟ ਜਾਓ, ਪਾਸੇ ਹਟ ਜਾਓ, ਪਾਸੇ ਹਟ ਜਾਓ, ਜਿਹਦੇ ਕਰਕੇ ਉੱਥੇ ਭਗਦੜ ਮਚਦੀ ਹੈ। ਵੀਵੀਆਈਪੀ ਪਾਸ ਸਾਰੇ ਰੱਦ ਕਰ ਦਿੱਤੇ ਗਏ ਜੀ।
ਹੂੰ ਹੂੰ ਅੱਛਾ, ਬਾਕੀ ਸਵਾਤੀ ਮਾਲੀਵਾਲ ਨੇ ਕੀ ਕੀਤਾ? ਉਹਨਾਂ ਦੀ ਮੇਰਾ ਖਿਆਲ ਕੇਜਰੀਵਾਲ ਨਾਲ ਖੜਕੀ ਹੋਈ ਹੈ।
ਬਿਲਕੁਲ ਜੀ, ਖੜਕੀ ਤਾਂ ਬਹੁਤ ਭੈੜੀ ਹੋਈ ਇਹਨਾਂ ਦੇ ਨਾਲ। ਉਹਦਾ ਕਾਰਨ ਇਹ ਵੀ ਸਵਾਤੀ ਮਾਲੀਵਾਲ ਉਹੀ ਰਾਜ ਸਭਾ ਦੀ ਮੈਂਬਰ ਬੀਬੀ ਆ ਜਿਹਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ, ਮੇਰੇ ਵਾਲ ਪੱਟੇ ਆ, ਮੈਨੂੰ ਸਰੀਰਕ ਟੌਰਚਰ ਕੀਤਾ ਹੈਗਾ। ਤੇ ਬਾਅਦ ਦੇ ਵਿੱਚ ਵਿਭਵ ਕੁਮਾਰ ਨੂੰ ਜੇਲ੍ਹ ਵੀ ਜਾਣਾ ਪਿਆ ਸੀ, ਪਰਚਾ ਵੀ ਦਰਜ ਹੋਇਆ। ਤੇ ਅੱਜ ਉਸੇ ਸਵਾਤੀ ਮਾਲੀਵਾਲ ਨੇ ਇੱਕ ਛੋਟਾ ਹਾਥੀ ਕੂੜੇ ਦਾ ਭਰਵਾ ਕੇ ਤੇ ਕੇਜਰੀਵਾਲ ਦੇ ਘਰ ਦੇ ਮੂਹਰੇ ਆ ਕੇ ਲਾਤਾ।
ਉਹ ਕਹਿੰਦੀ ਜੀ ਵੀ ਕੇਜਰੀਵਾਲ ਦੇ ਵਿੱਚ ਜੇਕਰ ਹਿੰਮਤ ਹੈ ਤਾਂ ਬਾਹਰ ਨਿਕਲੇ ਤੇ ਅੱਖ 'ਚ ਅੱਖ ਪਾ ਕੇ ਗੱਲ ਕਰੇ ਵੀ ਭਾਈ ਦਿੱਲੀ ਦੇ ਵਿੱਚ ਗੰਦਗੀ ਕਿੰਨੀ ਆ। ਸੋ ਪਤਾ ਲੱਗਾ ਜੀ ਵੀ ਭਾਈ ਪੁਲਿਸ ਨੇ ਰੋਕਿਆ ਉਹਨੂੰ ਵੀ ਭਾਈ ਤੂੰ ਇਹ ਕੂੜਾ ਨਾ ਲਾ, ਗੰਦਗੀ ਨਾ ਲਾ, ਤੇ ਪਰ ਪੁਲਿਸ ਨੇ ਉਹਨੂੰ ਹਿਰਾਸਤ ਦੇ ਵਿੱਚ ਵੀ ਲਿਆ। ਪਰ ਉਹਦਾ ਕੇਜਰੀਵਾਲ ਨੂੰ ਇਸ ਗੱਲ ਦੇ ਉੱਤੇ ਵੱਖ-ਵੱਖ ਸਿਆਸੀ ਲੋਕ ਘੇਰਾ ਪਾ ਰਹੇ ਆ ਵੀ ਦਿੱਲੀ ਦੇ ਵਿੱਚ ਕੂੜਾ ਕਿੰਨਾ, ਦਿੱਲੀ ਦੇ ਵਿੱਚ ਕੂੜੇ ਦੇ ਢੇਰ ਕਿੰਨੇ ਲੱਗੇ ਪਏ ਆ ਜੀ।
ਚੰਡੀਗੜ੍ਹ ਦੀ ਮੇਅਰ ਦੀ ਪੋਜੀਸ਼ਨ ਦੇ ਵਿੱਚ ਇੱਥੋਂ Vancouver ਤੇ ਸਰੀ ਦੀ ਵੀ ਬੜੀ ਦਿਲਚਸਪੀ ਸੀ, ਔਰ ਮੈਜੋਰਿਟੀ ਨਾ ਹੋਣ ਦੇ ਬਾਵਜੂਦ ਕਿਸ ਤਰੀਕੇ ਨਾਲ ਉਹਨਾਂ ਨੇ ਭਾਜਪਾ ਨੇ ਬਣਾ ਲਿਆ ਮੇਅਰ ਆਪਣਾ?
ਤੁਸੀਂ ਦੇਖੋ ਥਿੰਦ ਸਾਹਿਬ, ਕਮਾਲ ਦੀ ਗੱਲ ਵੀ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਦਾ ਮੇਅਰ ਬਣਾ ਲਿਆ। ਬਹੁਮਤ ਇਹਨਾਂ ਕੋਲੇ ਵੀ ਹੈ ਨਹੀਂ ਸੀ, ਪਰ ਗੁਣਾ ਘਟਾਓ ਕਰਕੇ ਉਹਦਾ ਬੰਦਾ ਪੱਟ ਲਿਆ, ਉਹਦਾ ਬੰਦਾ ਪੱਟ ਲਿਆ, ਐਂ ਕਰਕੇ ਬਹੁਮਤ ਬਣਾ ਲਿਆ ਤੇ ਮੇਅਰ ਬਣਾ ਲਿਆ। ਬੀਜੇਪੀ ਨੇ ਗੱਲ ਕਹੀ ਵੀ ਭਾਈ ਇਹ ਤਾਂ ਲੋਕਤੰਤਰ ਦਾ ਕਤਲ ਆ। ਹੁਣ ਚੰਡੀਗੜ੍ਹ ਦੇ ਵਿੱਚ ਵੀ ਕਿਸੇ ਕੋਲੇ ਬਹੁਮਤ ਹੈ ਨਹੀਂ ਸੀ, ਬੀਜੇਪੀ ਨੇ ਉਹਦਾ ਬੰਦਾ ਪੱਟ ਲਿਆ, ਉਹਦਾ ਬੰਦਾ ਪੱਟ ਲਿਆ ਕਰਕੇ ਤੇ ਆਪਦੀ ਮੇਅਰ ਬਣਾ ਲਈ। ਅੱਜ ਆਮ ਆਦਮੀ ਪਾਰਟੀ ਕਹਿੰਦੀ ਇਹ ਤਾਂ ਲੋਕਤੰਤਰ ਦਾ ਕਤਲ ਆ। ਆਹ ਕੁਛ ਚੱਲੀ ਜਾਂਦਾ। ਪਰ ਚੰਡੀਗੜ੍ਹ ਦੇ ਵਿੱਚ ਅੱਜ ਹਰਪ੍ਰੀਤ ਕੌਰ ਬਬਲਾ ਇਹ ਮੇਅਰ ਬਣ ਗਈ ਹੈ ਤੇ ਇਹਨੂੰ ਮਿਲ ਗਿਆ ਜੀ ਉੱਨੀ ਵੋਟਾਂ, ਤੇ ਪ੍ਰੇਮਲਤਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਉਮੀਦਵਾਰ ਸੀ, ਇਹਨੂੰ ਮਿਲ ਗਿਆ ਸਤਾਰਾਂ ਵੋਟਾਂ। ਬਹੁਮਤ ਕਿਸੇ ਦੇ ਕੋਲੇ ਵੀ ਹੈ ਨਹੀਂ ਸੀ, ਬੀਜੇਪੀ ਦੇ ਕੋਲੇ ਸੀਗੇ ਜੀ ਸੋਲਾਂ ਕੌਂਸਲਰਾਂ ਦਾ ਸਮਰਥਨ, ਆਮ ਆਦਮੀ ਪਾਰਟੀ ਕੋਲੇ ਤੇਰਾਂ ਤੇ ਕਾਂਗਰਸ ਦੇ ਕੋਲੇ ਛੇ, ਯਾਨੀ ਕਿ ਤੇਰਾਂ ਤੇ ਛੇ ਉੱਨੀ ਹੋ ਗਏ ਤੇ ਬੀਜੇਪੀ ਦੇ ਕੋਲੇ ਸੀ ਸੋਲਾਂ। ਪਰ ਇਸ ਦੇ ਬਾਵਜੂਦ ਵੀ ਬੀਜੇਪੀ ਕਿਉਂ ਜਿੱਤ ਗਈ? ਕਿਉਂਕਿ ਦੋ ਜਣੇ ਕ੍ਰਾਸ VOTING ਕਰ ਗਏ। ਉਹ ਕਾਂਗਰਸੀ ਕਰ ਗਏ ਜਾਂ ਕੌਣ ਕਰ ਗਏ ਤਾਂ ਪਤਾ ਨਹੀਂ ਲੱਗਿਆ, ਪਰ ਮੈਨੂੰ ਲੱਗਦਾ ਵੀ ਕਾਂਗਰਸੀ ਹੀ ਕਰ ਗਏ। ਉਹਦਾ ਕਾਰਨ ਇਹ ਆ ਵੀ ਆਮ ਆਦਮੀ ਪਾਰਟੀ ਨੇ ਮੇਅਰ ਦੀ ਚੋਣ ਲੜੀ ਸੀ ਵੀ ਭਾਈ ਸਾਡੀ
ਹੂੰ ਹੂੰ
ਲੜੀ ਗਈ ਸੀ। ਫਿਰ ਉਧਰ ਪਤਾ ਲੱਗਾ ਜੀ ਕਾਂਗਰਸ ਦਾ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਤੇ ਮੇਅਰ ਬਣ ਗਈ ਬੀਜੇਪੀ ਦੀ, ਆਮ ਆਦਮੀ ਪਾਰਟੀ ਦੇ ਪੱਲੇ ਕੁਝ ਨਹੀਂ ਪਿਆ ਜੀ।
ਅੱਛਾ, ਅਨਿਲ ਵਿਜ ਕਿਉਂ ਮਰਨ ਵਰਤ ਰੱਖਣਾ ਚਾਹੁੰਦਾ ਡੱਲੇਵਾਲ ਸਾਹਿਬ ਵਾਂਗ?
ਅਸਲ ਦੇ ਵਿੱਚ ਨਹੀਂ, ਮੈਨੂੰ ਤਾਂ ਇਸ ਗੱਲ ਦੇ ਉੱਤੇ ਤਸੱਲੀ ਆ ਵੀ ਅੱਜ ਇਹਨਾਂ ਨੂੰ ਇਹ ਲੱਗਾ ਅਨਿਲ ਵਿਜ ਹੋਰਾਂ ਨੂੰ ਕਿ ਡੱਲੇਵਾਲ ਦਾ ਮਰਨ ਵਰਤ ਵਾਜਬ ਆ। ਮੈਨੂੰ ਤਾਂ ਲੱਗਦਾ ਨਹੀਂ ਸੀ ਵੀ ਕਦੇ ਇਹਨਾਂ ਨੂੰ ਇਹ ਲੱਗੂਗਾ, ਪਰ ਅੱਜ ਉਹਨਾਂ ਨੂੰ ਇਹ ਲੱਗਾ ਵੀ ਭਾਈ ਕਿਸਾਨੀ ਮੰਗਾਂ ਦੀ ਖਾਤਰ ਉਹ ਸਹੀ ਹੀ ਬੈਠਾ। ਕਿਉਂਕਿ ਅਨਿਲ ਵਿਜ ਅਕਸਰ ਇਹ ਗੱਲ ਕਹਿੰਦੇ ਹੁੰਦੇ ਆ, ਕਿਸਾਨੋਂ ਕੋ ਤਾਂ ਪ੍ਰਦਰਸ਼ਨ ਕਰਨਾ ਹੀ ਨਹੀਂ ਚਾਹੀਏ, ਸਭੀ ਮੰਗੇ ਤੋਂ ਮਾਨ ਲਈ ਗਈ ਹੈ। ਪਰ ਅੱਜ ਪਤਾ ਲੱਗਾ ਵੀ ਭਾਈ ਉਹਨਾਂ ਨੇ ਮਨ ਦੇ ਵਿੱਚ ਕੁਝ ਚੱਲਦਾ। ਇੱਕ ਮਹੀਨਾ ਪਹਿਲਾਂ ਅਨਿਲ ਵਿਜ ਜਿਹੜੇ ਕਿ ਹਰਿਆਣਾ ਦੇ ਕੈਬਨਿਟ ਮੰਤਰੀ ਆ, ਇਹਨਾਂ ਨੇ ਆਪਾਂ ਜਾਣਦੇ ਕਿ ਉੱਥੇ ਕੀਤਾ ਸੀ ਜੀ ਅੰਬਾਲਾ ਕੈਂਟ ਦੇ ਵਿੱਚ ਜਨਤਾ ਦਰਬਾਰ ਲਾਇਆ ਸੀ। ਉਹ ਜਨਤਾ ਦਰਬਾਰ ਦੇ ਵਿੱਚ ਇੱਕ ਔਰਤ ਆਈ ਸੀ ਜਿਹਨੇ ਕਿਹਾ ਜੀ ਕਿ ਮੇਰਾ ਪੈਸਿਆਂ ਦਾ ਲੈਣ ਦੇਣ ਦਾ ਡਿਸਪਿਊਟ ਚੱਲਦਾ ਫਲਾਣਿਆਂ ਨਾਲ, ਮੈਂ ਥਾਣੇ ਗਈ, ਥਾਣੇਦਾਰ ਨੇ ਉੱਥੇ ਐਸ ਐਚ ਓ ਨੇ ਮੇਰੀ ਬਾਤ ਨਹੀਂ ਸੁਣੀ ਤੇ ਦੂਜੀ ਪਾਰਟੀ ਦੇ ਪੱਖ ਦੇ ਵਿੱਚ ਭੁਗਤਦਾ। ਅਨਿਲ ਵਿਜ ਨੇ ਉਦੋਂ ਹੀ ਐਸ ਐਚ ਓ ਨੂੰ ਪੁੱਛਿਆ ਵੀ ਭਾਈ ਤੂੰ ਪਰਚਾ ਕਿਉਂ ਨਹੀਂ ਦਰਜ ਕੀਤਾ? ਉਹਨੇ ਆਨਾਕਾਨੀ ਜੀ ਕੀਤੀ, ਅਨਿਲ ਵਿਜ ਤੱਤਾ ਹੋ ਗਿਆ। ਉਹਨੇ ਡੀਜੀਪੀ ਨੂੰ ਫੋਨ ਮਾਰਿਆ, ਕਹਿੰਦਾ ਜੀ ਇਹਦੇ ਸਸਪੈਂਸ਼ਨ ਦੇ ਆਰਡਰ ਮੈਨੂੰ ਹੁਣੇ ਭੇਜੋ।
ਉਹ ਪਤਾ ਲੱਗਾ ਜੀ ਫਾਈਲ ਗਈ ਸੀਗੀ ਜੀ ਇੱਥੇ ਗ੍ਰਹਿ ਵਿਭਾਗ ਦੇ ਵਿੱਚ। ਗ੍ਰਹਿ ਵਿਭਾਗ ਹੈਗਾ ਜੀ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਕੋਲੇ। ਸੈਣੀ ਦੀ ਤੇ ਅਨਿਲ ਵਿਜ ਦੀ ਬਹੁਤੀ ਠੀਕ ਨਹੀਂ ਹੈਗੀ। ਨਾਇਬ ਸਿੰਘ ਸੈਣੀ ਦੇ ਮਹਿਕਮੇ ਨੇ ਉਸ ਫਾਈਲ ਨੂੰ ਰਿਜੈਕਟ ਕਰਤਾ। ਅਨਿਲ ਵਿਜ ਹੋ ਗਿਆ ਜੀ ਗੁੱਸੇ ਇਸ ਗੱਲ ਦੇ ਉੱਤੇ। ਉਹਨੇ ਅੱਜ ਇਹ ਗੱਲ ਕਹੀ ਹੈ ਕਿ ਅੰਬਾਲਾ ਕੈਂਟ ਦੇ ਲੋਕਾਂ ਵਾਸਤੇ ਮੈਂ ਜਾਨ ਵੀ ਦੇਣ ਨੂੰ ਤਿਆਰ ਹਾਂ, ਜਿਵੇਂ ਕਿਸਾਨੀ ਮੰਗਾਂ ਵਾਸਤੇ ਡੱਲੇਵਾਲ ਹੋਰੀ ਮਰਨ ਵਰਤ ਦੇ ਉੱਤੇ ਆ, ਮੈਨੂੰ ਭਾਵੇਂ ਮਰਨ ਵਰਤ ਦੇ ਉੱਤੇ ਉਵੇਂ ਕਿਉਂ ਨਾ ਬਹਿਣਾ ਪਵੇ, ਮੈਂ ਤਾਂ ਲੋਕਾਂ ਦੇ ਨਾਲ ਖੜਾ ਜੀ।
ਜਥੇਦਾਰ ਸਾਹਿਬ ਨੂੰ ਕਿਉਂ ਅਹਿਸਾਸ ਹੋਇਆ ਕਿ ਸਿੱਖ ਗੁਲਾਮ ਨੇ?
ਦੇਖੋ ਜੀ, ਅੱਜ ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਗੱਲ ਤਾਂ ਕਹੀ ਹੈ ਕਿਉਂਕਿ ਗੁਰਮੀਤ ਰਾਮ ਰਹੀਮ ਨੂੰ ਇੱਕ ਮਹੀਨੇ ਦੀ ਵੋਟਾਂ ਤੋਂ ਪਹਿਲਾਂ ਪੈਰੋਲ ਫੇਰ ਮਿਲ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਗੱਲ ਕੋਈ ਨਹੀਂ ਕਰਦਾ, ਤੇ ਜਦੋਂ ਵੀ ਕਿਸੇ ਸੂਬੇ ਦੇ ਵਿੱਚ ਕੋਈ ਵੀ ਛੋਟੀ ਵੱਡੀ ਚੋਣ ਆਉਂਦੀ ਹੈ ਤੇ ਗੁਰਮੀਤ ਰਾਮ ਰਹੀਮ ਨੂੰ ਜੇਲ੍ਹ ਦੇ ਵਿੱਚ ਬਾਹਰ ਲੈ ਆਉਂਦੇ ਆ। ਉਹ ਕਹਿੰਦੇ ਸਿੱਖਾਂ ਨਾਲ ਜ਼ਿਆਦਤੀ ਕੋਈ ਨਵੀਂ ਗੱਲ ਨਹੀਂ, ਤੇ ਅੱਜ ਵੀ ਕੋਸ਼ਿਸ਼ ਕੀਤੀ ਜਾ ਰਹੀ ਵੀ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਵੇ।
ਜਿਹੜਾ ਦੁਬਈ ਤੋਂ ਆਇਆ ਹੋਇਆ ਮੁੰਡਾ ਜਿਹਨੇ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦੇ ਉੱਤੇ ਹਥੌੜੇ ਮਾਰੇ ਸਨ, ਕੀ ਕਹਿੰਦਾ ਹੁਣ, ਉਹਨੇ ਬਿਆਨ ਕੀ ਦਿੱਤੇ?
ਪੁਲਿਸ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਮੁੰਡੇ ਨੇ ਕਬੂਲ ਕੀਤਾ ਕਿ ਭਾਈ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਚਲੋ ਇਹ ਵੀ ਉਹਦੀ ਮਰਜ਼ੀ, ਪਰ ਗੱਲ ਇਹ ਜੀ ਕਿ ਇਸ ਮਾਮਲੇ ਦੀ ਨਾ ਪੜਤਾਲ ਬੜੇ ਗਹਿ ਕੱਚ ਤਰੀਕੇ ਨਾਲ ਹੋਣੀ ਚਾਹੀਦੀ ਆ। ਉਹਦਾ ਕਾਰਨ ਹੈ ਵੀ ਇਹਦੇ ਪਿੱਛੇ ਸਾਜ਼ਿਸ਼ ਹੋਊਗੀ ਕੋਈ, ਵੀ ਭਾਈ ਇਹਨੂੰ ਭੇਜਿਆ ਕਿਹਨੇ ਆ, ਇਹਦੇ ਪਿੱਛੇ ਕਿਹੜੇ ਕਿਹੜੇ ਬੰਦੇ ਖੜੇ ਆ, ਇਹਨੂੰ ਹੁਣ ਹੀ ਕਿਉਂ ਭੇਜਿਆ ਗਿਆ, ਛੱਬੀ ਜਨਵਰੀ ਦੇ ਮੌਕੇ ਹੀ ਇਹਨੇ ਦਿਨ ਕਿਉਂ ਚੁਣਿਆ, ਇਹ ਪਹਿਲਾਂ ਕਲੀਨ ਸ਼ੇਵ ਸੀ, ਹੁਣ ਸਰਦਾਰ ਰੂਪ ਦੇ ਵਿੱਚ ਕਿਉਂ ਆ ਗਿਆ, ਕਿਤੇ ਇਹ ਤਾਂ ਨਹੀਂ ਵੀ ਭਾਈ ਸਿੱਖਾਂ ਤੇ ਦਲਿਤਾਂ ਦੇ ਵਿੱਚ ਪਾਟਕ ਪਾਈ ਜਾਵੇ, ਕਿਤੇ ਇਹ ਤਾਂ ਨਹੀਂ ਵੀ ਕਿਸੇ ਨੇ ਸਾਜ਼ਿਸ਼ ਤਹਿਤ ਭੇਜਿਆ, ਕਿਸੇ ਸਿਆਸੀ ਪਾਰਟੀ ਦੇ ਵੱਲੋਂ ਤਾਂ ਨਹੀਂ ਭੇਜਿਆ ਹੋਇਆ। ਸੋ ਇਹਨਾਂ ਗੱਲਾਂ ਦੀ ਪੜਤਾਲ ਹੋਣੀ ਚਾਹੀਦੀ ਹੈ। ਪੁਲਿਸ ਹੁਣ ਕਿਹੜੇ ਸਿੱਟੇ ਦੇ ਉੱਤੇ ਪਹੁੰਚਦੀ ਵਕਤ ਦੱਸੂਗਾ, ਪਰ ਵਿਰੋਧੀ ਪਾਰਟੀਆਂ ਲਗਾਤਾਰ ਇੱਕ ਦੂਜੇ ਦੇ ਉੱਤੇ ਸਿਆਸੀ ਬਾਣ ਛੱਡੀ ਜਾਂਦੀਆਂ ਜੀ।
ਟਹਿਣਾ ਜੀ, ਜਿਹੜਾ ਸਾਰਾ ਪ੍ਰੋਸੈਸ ਹੋਇਆ ਅਕਾਲ ਤਖਤ ਸਾਹਿਬ ਦੇ ਵਿੱਚ ਪੇਸ਼ੀ ਤੋਂ ਬਾਅਦ ਹੁਣ ਤੱਕ, ਉਹਦੇ ਨਾਲ ਅਕਾਲੀ ਦਲ ਦਾ ਅਕਸ ਕੋਈ ਉੱਪਰ ਨਹੀਂ ਹਾਲੇ ਤੱਕ ਬਹੁਤਾ ਗਿਆ। ਹੁਣ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਕੀ ਡਿਸਾਈਡ ਕੀਤਾ, ਕੋਈ ਨਵੀਂ ਸਟ੍ਰੈਟਜੀ ਅਪਣਾਈ ਉਹਨਾਂ ਨੇ?
ਦੇਖੋ ਜੀ, ਇਹ ਕੱਲ੍ਹ ਨੂੰ ਮੀਟਿੰਗ ਹੋਣੀ ਹੈ ਸਿੰਘ ਸਾਹਿਬ, ਇਹਦੇ ਵਿੱਚ ਸਮਾਂ ਦੱਸੂਗਾ ਵੀ ਭਾਈ ਕਿਹੜੇ ਕਿਹੜੇ ਫੈਸਲੇ ਹੁੰਦੇ ਆ। ਪਰ ਦੂਜੀ ਗੱਲ ਇਹ ਆ ਵੀ ਇੱਥੇ ਜਿਹੜੀ ਮੀਟਿੰਗ ਆ ਇਹ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਹੋਣੀ ਆ। ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹ ਗੱਲ ਕਹੀ ਆ ਕਿ ਭਾਈ ਅਸੀਂ ਇਸ ਮੀਟਿੰਗ ਦੇ ਵਿੱਚ ਮੈਂਬਰਸ਼ਿਪ ਦੇ ਬਾਰੇ ਤੇ ਕਈ ਹੋਰ ਮਹੱਤਵਪੂਰਨ ਮੁੱਦਿਆਂ ਦੇ ਬਾਰੇ ਚਰਚਾ ਕਰਾਂਗੇ।
ਹੂੰ ਹੂੰ ਹਾਲੇ ਵੀ ਇੰਚਾਰਜ ਦਲਜੀਤ ਸਿੰਘ ਚੀਮਾ ਹੀ ਨੇ?
ਹਾਂ ਬਿਲਕੁਲ ਜੀ, ਕੰਮ ਜਿਹੜੇ ਬਾਕੀ ਸਰਗਰਮਾਂ ਦੇ ਵਿੱਚ ਉਹ ਆ, ਉਹਦਾ ਭਾਵੇਂ ਕਾਰਜਕਾਰੀ ਪ੍ਰਧਾਨ ਤਾਂ ਬਲਵਿੰਦਰ ਸਿੰਘ ਭੂੰਦੜ ਆ, ਪਰ ਗੱਲ ਇਹ ਜੀ ਕਿ ਬਾਕੀ ਬਹੁਤੇ ਮਹੱਤਵਪੂਰਨ ਕੰਮ ਆ ਜਿਹੜੇ ਉਹ ਡਾਕਟਰ ਦਲਜੀਤ ਸਿੰਘ ਚੀਮਾ ਵੇਂਹਦੇ ਆ।
ਸੋ ਇਹ ਬਾਦਲ ਸਾਹਿਬ ਤੋਂ ਲੈ ਕੇ ਹੁਣ ਤੱਕ, ਜਦ ਤੱਕ ਹੁਣ ਕਹਿ ਰਹੇ ਆ ਕਿ ਸਭ ਕੁਝ ਚੇਂਜ ਹੋਣਾ ਚਾਹੀਦਾ, ਓਵਰਹਾਲ ਹੋਣਾ ਚਾਹੀਦਾ, ਬੰਦੇ ਤਾਂ ਉਹੀ ਨੇ ਜੀ ਦਸ ਬਾਰਾਂ, ਜਾਂ ਇਹਨਾਂ ਦੇ ਵਿੱਚ ਵੀ ਕੋਈ ਤਬਦੀਲੀ ਕੀਤੀ ਜਾ ਰਹੀ ਹੈ?
ਨਹੀਂ, ਇਹਦੇ ਵਿੱਚ ਤਬਦੀਲੀ ਕੋਈ ਨਹੀਂ ਕੀਤੀ ਜਾ ਰਹੀ। ਆਪਾਂ ਅੱਗੇ ਵੀ ਕਈ ਵਾਰੀ ਗੱਲ ਕਹੀ ਆ ਵੀ ਜਿਉਂ ਪੈਦਾ ਹੋਏ ਆ ਆਪਾਂ ਇਹੀ ਸੁਣਦੇ ਜੀ, ਚੋਣਾਂ ਵੀ ਉਹੀ ਲੜਨਗੇ, ਚੋਣ ਲੜ ਕੇ ਮੰਤਰੀ ਵੀ ਉਹੀ ਬਣਨਗੇ, ਹਾਰਨ ਤੋਂ ਬਾਅਦ ਹਾਰ ਦੇ ਕਾਰਨਾਂ ਦੀ ਪੜਤਾਲ ਵੀ ਉਹੀ ਕਰਨਗੇ, ਫਿਰ ਚੇਅਰਮੈਨ ਵੀ ਉਹਨਾਂ ਦੇ ਬੰਦੇ ਬਣਨਗੇ, ਮੁੰਡੇ ਇਹਨਾਂ ਦੇ ਚੋਣ ਲੜਨਗੇ। ਸੋ ਆਹ ਕੁਝ ਹੀ ਚੱਲੀ ਜਾਂਦਾ। ਇਹ ਗੱਲ ਬਿਲਕੁਲ ਤੁਹਾਡੀ ਸਹੀ ਹੈ ਜੀ।
ਤੇ ਬਾਕੀ ਜਿਹੜੀ ਰਾਹੁਲ ਗਾਂਧੀ ਯਮੁਨਾ ਤੇ ਪਹੁੰਚੇ ਨੇ ਤੇ ਉਹਨਾਂ ਨੇ ਕੀ ਕਿਹਾ ਕੇਜਰੀਵਾਲ ਨੂੰ ਕਿ ਤੁਸੀਂ ਆ ਕੇ ਡੁਬਕੀ ਲਾਓ?
ਹਾਂ ਬਿਲਕੁਲ ਜੀ ਬਿਲਕੁਲ, ਕਿਉਂਕਿ ਕੇਜਰੀਵਾਲ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਵੀਹ ਸੌ ਪੱਚੀ ਤੱਕ ਮੈਂ ਯਮੁਨਾ ਨੂੰ ਬਿਲਕੁਲ ਸ਼ੁੱਧ ਕਰ ਦੇਣਾ, ਵੀਹ ਸੌ ਪੱਚੀ ਤੱਕ ਯਮੁਨਾ ਜਿਹੜੀ ਦੇਖਣ ਯੋਗ ਹੋਊਗੀ ਤੇ ਵੇਖ ਕੇ ਲੋਕ ਆ ਜਿਹੜੇ ਭੁੱਖ ਲਿਆ ਕਰੂਗੀ ਵੀ ਭਾਈ ਇੰਨਾ ਸ਼ੁੱਧ ਪਾਣੀ ਨਹੀਂ ਹੁੰਦਾ। ਅੱਜ ਰਾਹੁਲ ਗਾਂਧੀ ਪਹੁੰਚੇ ਜੀ ਯਮੁਨਾ ਦੇ ਤੱਟ ਦੇ ਉੱਤੇ, ਉਹਨਾਂ ਨੇ ਇੱਥੇ ਗੱਲ ਕਹੀ, ਉਹ ਕਹਿੰਦੇ ਜੀ ਕਿ ਆ ਕੇ ਕੇਜਰੀਵਾਲ ਤੇ ਇੱਥੇ ਡੁਬਕੀ ਲਾਵੇ। ਜੇ ਉਹਨੂੰ ਇਹ ਲੱਗਦਾ ਜੀ ਕਿ ਉਹਨੇ ਯਮੁਨਾ ਨੂੰ ਸਾਫ਼ ਬਹੁਤ ਕਰਤਾ ਤੇ ਆ ਕੇ ਇੱਥੇ ਡੁਬਕੀ ਲਾਵੇ। ਇਹਨਾਂ ਨੇ ਕਿਹਾ ਜੀ ਗੰਦਗੀ ਬਹੁਤ ਵਧੀ ਪਈ ਹੈ ਇੱਥੇ, ਹਾਲਾਤ ਇੱਥੇ ਬਦਤਰ ਹੋਏ ਪਏ ਆ। ਇਹਨਾਂ ਨੇ ਕੁਝ ਨਹੀਂ ਕੀਤਾ, ਨਾ ਪਾਣੀ ਦੇ ਲਈ, ਨਾ ਦਿੱਲੀ ਦੇ ਲਈ, ਸ਼ਹਿਰ ਦੇ ਲਈ ਕੁਝ ਵੀ ਨਹੀਂ ਕੀਤਾ ਗਾ। ਸੋ ਗੱਲ ਇਹ ਜੀ ਕਿ ਦੇਖੋ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੀ ਮਿਲ ਕੇ ਚੋਣਾਂ ਲੜਦੇ ਆ, ਦਿੱਲੀ ਦੇ ਵਿੱਚ ਇੱਕ ਦੂਜੇ ਦੇ ਨੁਕਸ ਕੱਢਦੇ ਆ। ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਕਈ ਸੂਬਿਆਂ ਦੇ ਵਿੱਚ ਰਲ ਕੇ ਚੋਣ ਲੜਦੇ ਆ, ਜਦੋਂ ਵੇਲਾ ਨਿਕਲ ਜਾਂਦਾ ਫਿਰ ਇੱਕ ਦੂਜੇ ਦੇ ਨੁਕਸ ਕੱਢਦੇ ਆ। ਇਹ ਕੁਝ ਚੱਲੀ ਜਾਂਦਾ ਜੀ ਲੰਮੇ ਸਮੇਂ ਤੋਂ।
ਤੇ ਯਮੁਨਾ ਪਾਣੀ ਦੀ ਜਿਹੜੀ ਖਾਸ ਤੌਰ ਦੇ ਉੱਤੇ ਮੁੱਖ ਮੰਤਰੀ ਸੈਣੀ ਸਾਹਿਬ ਨੇ ਕੁਰਲੀ ਕੀਤੀ ਸੀ, ਉਹ ਕੁਰਲੀ ਤਾਂ ਸਾਫ਼ ਨਜ਼ਰ ਆਉਂਦੀ ਸੀ ਟੈਲੀਵਿਜ਼ਨ ਦੇ ਉੱਤੇ, ਉਹਦੇ ਨਾਲ ਉਹਨਾਂ ਦੀ ਤਬੀਅਤ ਦੇ ਵਿੱਚ ਕੋਈ ਫਰਕ ਤਾਂ ਨਹੀਂ ਪਿਆ?
ਨਹੀਂ ਜੀ ਨਹੀਂ, ਹਾਲੇ ਤੱਕ ਬਿਲਕੁਲ ਠੀਕ ਹੈ ਜੀ।
ਅੱਛਾ ਜੀ, ਬਾਕੀ ਤੁਸੀਂ ਦੱਸੋ ਬਈ ਹੋਰ ਜਿਹੜੀਆਂ ਉਡਾਣਾਂ ਨੇ ਪ੍ਰਯਾਗਰਾਜ ਦੀਆਂ ਤੇ ਉਹਨਾਂ 'ਚ ਕੀ ਘਟਾਓ ਕੀ ਕੀਤਾ ਗਿਆ ਤੇ ਕਿਉਂ ਕੀਤਾ ਗਿਆ?
ਅਸਲ ਦੇ ਵਿੱਚ ਨਾ ਜਿਹੜਾ ਹੁਣ ਸੰਗਤ ਸ਼ਰਧਾਲੂ ਬਹੁਤ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਆ ਪ੍ਰਯਾਗਰਾਜ ਦੇ ਵੱਲ, ਤੇ ਉੱਥੇ ਪਤਾ ਲੱਗਾ ਜੀ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਫਲਾਈਟਾਂ ਨਵੀਆਂ ਵੀ ਸ਼ੁਰੂ ਹੋਈਆਂ ਤੇ ਫਲਾਈਟਾਂ ਦੇ ਭਾਅ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ। ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਉਡਾਣ ਪੈਂਦੀ ਹੈ ਜੇ ਤੁਸੀਂ ਪ੍ਰਯਾਗਰਾਜ ਜਾਣਾ। ਪਰ ਹੁਣ ਪਤਾ ਲੱਗਾ ਜੀ ਵੀ ਜਿਹੜੇ ਪ੍ਰਹਲਾਦ ਜੋਸ਼ੀ ਇਸ ਮਾਮਲੇ ਦੇ ਮੰਤਰੀ ਆ, ਉਹਨਾਂ ਦੇ ਵੱਲੋਂ ਪਤਾ ਲੱਗਾ ਡੀ ਜੀ ਸੀ ਏ ਦੇ ਨਾਲ ਸੰਪਰਕ ਕੀਤਾ ਗਿਆ। ਫਿਰ ਪਤਾ ਲੱਗਾ ਜੀ ਕਿ ਹੁਣ ਇਹਨਾਂ ਉਡਾਣਾਂ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਆ। ਜਿਹੜੀ ਉਡਾਣ ਆ ਜਿਹੜੀ ਉਹ ਸੀ ਪੰਜਾਹ ਹਜ਼ਾਰ ਰੁਪਏ ਦੀ, ਉਹ ਪੱਚੀ ਤੇ ਆ ਗਈ ਆ। ਜਿਹੜੀ ਤੀਹ ਦੀ ਸੀ ਉਹ ਬਾਈ ਤੇ ਆ ਗਈ ਆ। ਜਿਹੜੀ ਬਾਈ ਦੀ ਸੀ ਉਹ ਪੰਦਰਾਂ ਤੇ ਆ ਗਈ ਆ। ਸੋ ਇਸ ਤਰੀਕੇ ਦੇ ਨਾਲ ਹੁਣ ਭਾਅ ਦੇ ਵਿੱਚ ਕਟੌਤੀ ਕੀਤੀ ਗਈ ਹੈ ਜੀ।
ਟਹਿਣਾ, ਜਿਹੜੀਆਂ ਪਲੇਟਾਂ ਮਿਲਦੀਆਂ, ਨੰਬਰ ਪਲੇਟਾਂ, ਵਿਸ਼ੇਸ਼ ਵੀ ਆਈ ਪੀ ਪਲੇਟਾਂ ਨੇ ਇਹ ਕਾਰਾਂ ਦੀਆਂ, ਇਹ ਬਹੁਤ ਮਹਿੰਗੀਆਂ ਵਿਕ ਰਹੀਆਂ ਅੱਜ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਲੋਕਾਂ ਦੇ ਸ਼ੌਕ ਅੱਗੇ ਤੋਂ ਅੱਗੇ ਪਈ ਹੈ ਸਿੰਘ ਸਾਹਿਬ। ਜੇ ਤਾਂ ਉਹਦਾ ਸਧਾਰਨ ਨੰਬਰ ਲੈਣਾ ਹੋਵੇ, ਵੀ ਮੰਨ ਲਓ ਮੈਂ ਕਹਾਂ ਮੋਟਰਸਾਈਕਲ, ਕਾਰ ਦਾ, ਜੀਪ ਦਾ ਕੋਈ ਵੀ ਨੰਬਰ ਮਿਲ ਜੇ, ਫਿਰ ਤਾਂ ਉਹਦਾ ਕੋਈ ਖਾਸ ਖਰਚਾ ਨਹੀਂ ਹੈਗਾ। ਪਰ ਜੇ ਮੈਂ ਗੱਲ ਕਹਾਂ ਕਿ ਮੈਂ ਤਾਂ ਟ੍ਰਿਪਲ ਜ਼ੀਰੋ ਵਨ ਹੀ ਲੈਣਾ, ਮੈਂ ਤਾਂ ਟ੍ਰਿਪਲ ਜ਼ੀਰੋ ਸੈਵਨ ਹੀ ਲੈਣਾ, ਮੈਂ ਤਾਂ ਜੀ ਡਬਲ ਸੈਵਨ ਡਬਲ ਸੈਵਨ ਹੀ ਲੈਣਾ। ਕਈਆਂ ਨੂੰ ਸ਼ੌਕ ਹੁੰਦਾ ਵੀ ਮੋਬਾਈਲ ਦਾ ਨੰਬਰ ਵੀ ਇੱਦਾਂ ਦਾ ਹੋਵੇ ਸੌਖਾ ਜਿਹਾ ਤੇ ਗੱਡੀ ਦਾ ਨੰਬਰ ਵੀ ਖਿੱਚ ਪਾਊ ਜਿਹਾ ਹੋਵੇ, ਉਹ ਬੜਾ ਮਹਿੰਗਾ ਹੈਗਾ। ਜਿਹੜਾ ਪਹਿਲਾਂ ਮੈਂ ਅੱਜ ਮੈਨੂੰ ਪਤਾ ਲੱਗਾ ਵੀ ਜਿਹੜਾ ਢਾਈ ਲੱਖ ਰੁਪਈਏ ਦੇ ਵਿੱਚ ਸੀਗਾ ਜੀ ਟ੍ਰਿਪਲ ਜ਼ੀਰੋ ਵਨ ਵਾਲਾ, ਉਹ ਪੰਜਾਬ ਦੇ ਟਰਾਂਸਪੋਰਟ ਮਹਿਕਮੇ ਨੇ ਉਹਦੇ ਭਾਅ ਦੇ ਵਿੱਚ ਵਾਧਾ ਕਰ ਦਿੱਤਾ, ਉਹ ਹੁਣ ਪੰਜ ਲੱਖ ਰੁਪਈਏ ਦਾ ਹੋਊਗਾ। ਜਿਹੜਾ ਪਹਿਲਾਂ ਇੱਕ ਲੱਖ ਰੁਪਈਏ ਦਾ ਹੁੰਦਾ ਸੀ ਨੰਬਰ, ਉਹ ਦੋ ਲੱਖ ਰੁਪਈਏ ਦਾ ਕਰਤਾ, ਜਿਹੜਾ ਉਹ ਸੌ ਪਰਸੈਂਟ ਭਾਅ ਵਧਾਇਆ ਗਿਆ ਕਈ ਥਾਵਾਂ ਤੇ।
ਕਿਸਾਨਾਂ ਦੇ ਆਰਾਮ ਘਰਾਂ ਦੇ ਉੱਤੇ ਕਿਹਦਾ ਕਬਜ਼ਾ ਹੁਣ?
ਪੁਲਿਸ ਦਾ ਜੀ। ਪੰਜਾਬ ਦੇ ਵਿੱਚ ਮੰਡੀ ਬੋਰਡ ਦੇ ਨਾ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਣੇ ਹੋਏ ਜੀ ਆਰਾਮ ਘਰ, ਉਹ ਆਰਾਮ ਘਰ ਵੀ ਕਿਸਾਨਾਂ ਦੇ ਵਾਸਤੇ ਜਾਂ ਹੋਰ ਆਮ ਲੋਕਾਂ ਦੇ ਵਾਸਤੇ ਆਰਾਮ ਘਰ ਆ, ਪਰ ਪੁਲਿਸ ਨੇ ਕਈ ਕਈ ਵਰਿਆਂ ਤੋਂ ਉੱਥੇ ਕਬਜ਼ਾ ਕੀਤਾ ਹੋਇਆ। ਹੁਣ ਜਦੋਂ ਕਬਜ਼ਾ ਆਪਾਂ ਪੁਲਿਸ ਦੇ ਕੋਲੋਂ ਛੁਡਵਾਉਣ ਜਾਂਦੇ ਆ ਵੀ ਸਾਡੀ ਕੋਠੀ ਦੇ ਉੱਤੇ, ਸਾਡੀ ਦੁਕਾਨ ਦੇ ਉੱਤੇ, ਸਾਡੇ ਮਕਾਨ ਦੇ ਉੱਤੇ ਕਬਜ਼ਾ ਹੋ ਗਿਆ, ਪੁਲਿਸ ਤਾਂ ਅੱਗੇ ਕਬਜ਼ਾ ਕਰੀ ਬੈਠੀ ਹੈ। ਰਿਪੋਰਟ ਆਈ ਹੈ ਜੀ ਪੰਦਰਾਂ ਸ਼ਹਿਰਾਂ ਦੇ ਵਿੱਚ ਮਾਰਕੀਟ ਕਮੇਟੀ ਤੇ ਮੰਡੀ ਬੋਰਡ ਦੇ ਪੰਜਾਬ ਦੇ ਵਿੱਚ ਇਹ ਹੈਗੇ ਜੀ ਆਰਾਮ ਘਰ, ਤੇ ਪੁਲਿਸ ਦੋ ਕਰੋੜ ਤੇ ਚਾਲੀ ਲੱਖ ਰੁਪਈਆ ਜਮ੍ਹਾਂ ਨਹੀਂ ਕਰਵਾ ਰਹੀ ਖੰਨੇ ਦੇ ਆਰਾਮ ਘਰ ਦਾ। ਰਾਏਕੋਟ ਦੇ ਕਿਸਾਨ ਆਰਾਮ ਘਰ ਦਾ ਜਿਹੜਾ ਉਹ ਪੈਸਾ ਹੈਗਾ ਉਨਤਾਲੀ ਲੱਖ ਪੰਤਾਲੀ ਹਜ਼ਾਰ, ਇਹ ਵੀ ਪੁਲਿਸ ਦੱਬੀ ਬੈਠੀ ਹੈ।
ਜਿਹੜਾ ਛਾਪਾ ਮਾਰਿਆ ਉਹਨਾਂ ਨੇ ਦਿੱਲੀ ਚੀਫ ਮਿਨਿਸਟਰ ਦੇ ਘਰ ਤੇ, ਉਹ ਤੋਂ ਲੱਭਿਆ ਤਾਂ ਉਹਨਾਂ ਨੂੰ ਕੁਛ ਹੈ ਨਹੀਂ ਜੀ।
ਹਾਂ ਬਿਲਕੁਲ ਲੱਭਿਆ ਕੁਝ ਨਹੀਂ ਗਾ ਜੀ। ਪਹਿਲਾਂ ਤਾਂ ਮੈਨੂੰ ਇਹ ਪਤਾ ਲੱਗਾ ਜੀ ਕਿ ਅੰਦਰ ਜਾਣ ਹੀ ਨਹੀਂ ਦਿੱਤਾ ਗਿਆ, ਕਿਉਂਕਿ ਵਿੱਚ ਵਿੱਚੇ ਖਬਰਾਂ ਆ ਰਹੀਆਂ ਤਲਾਸ਼ੀ ਲੈ ਲਈ ਗਈ ਆ, ਵਿੱਚੇ ਖਬਰਾਂ ਆਈਆਂ ਜੀ ਗੇਟ ਤੋਂ ਨਹੀਂ ਅੱਗੇ ਜਾ ਸਕੇ, ਪਤਾ ਨਹੀਂ ਕੀ ਹੋਇਆ। ਪਰ ਜੇ ਤਲਾਸ਼ੀ ਲਈ ਵੀ ਗਈ ਜਾਂ ਕੁਝ ਵੀ ਹੈ, ਪਰ ਵਿੱਚੋਂ ਹੱਥ ਕੁਝ ਨਹੀਂ ਲੱਗਾ। ਤੇ ਭਗਵੰਤ ਮਾਨ ਹੋਰਾਂ ਨੇ ਗੱਲ ਕਹੀ ਹੈ ਵੀ ਕੋਈ ਗੱਲ ਨਹੀਂ, ਲੈ ਲਓ ਤਲਾਸ਼ੀਆਂ, ਵਿੱਚੋਂ ਤੁਹਾਨੂੰ ਲੱਭਣਾ ਕੁਝ ਨਹੀਂ, ਅਸੀਂ ਕੀਤਾ ਕੁਝ ਨਹੀਂ ਗਲਤ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ ਤੇ ਦਿੱਲੀ ਦਾ ਕਿਹੋ ਜਿਹਾ?
ਪੰਜਾਬ ਪੰਜਾਬ ਦਾ ਮੌਸਮ ਜੀ ਅੱਜ ਗਰਮ ਸੀਗਾ, ਪੰਜਾਬ ਦੇ ਵਿੱਚ ਧੁੱਪ ਬੜੀ ਤਿੱਖੀ ਨਿਕਲੀ ਹੈ, ਦਿੱਲੀ ਦੇ ਵਿੱਚ ਵੀ ਅੱਜ ਤਿੱਖੀ ਧੁੱਪ ਸੀਗੀ ਤੇ ਪੰਜਾਬ ਦੇ ਵਿੱਚ ਇਸ ਵੇਲੇ ਤੇ ਮੀਂਹ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ। ਮੌਸਮ ਵਿਭਾਗ ਦਾ ਅੰਦਾਜ਼ਾ ਕਿ ਕੱਲ੍ਹ ਤੋਂ ਯਾਨੀ ਕਿ ਇਕੱਤੀ ਜਨਵਰੀ ਤੋਂ ਪੰਜ ਦਿਨ ਪੰਜਾਬ ਦੇ ਅੱਧੇ ਸ਼ਹਿਰਾਂ ਦੇ ਵਿੱਚ, ਅੱਧੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ।
Swarn Singh Tehna ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।